ਮਾਮਲਾ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੋਂ ਸਾਹਮਣੇ ਆਇਆ, ਜਦ ਇੱਕ ਨਿੱਜੀ ਬੱਸ ਸਵਾਰੀਆਂ ਲੈ ਕੇ ਬੱਸ ਸਟੈਂਡ ਤੋਂ ਬਟਾਲਾ ਤੋਂ ਫਤਿਹਗੜ੍ਹ ਚੂੜੀਆਂ ਲਈ ਨਿਕਲੀ। ਬੱਸ ਸਟੈਂਡ ਤੋਂ 1 ਕਿਲੋਮੀਟਰ ਦੀ ਦੂਰੀ ਤੇ ਇੱਕ ਬਲੈਰੋ ਕਾਰ ਬੱਸ ਦੇ ਅੱਗੇ ਆ ਗਈ ਅਤੇ ਬੱਸ ਡਰਾਈਵਰ ਵੱਲੋਂ ਬਚਾਉਣ ਲਈ ਬੱਸ ਦੂਜੀ ਸਾਈਡ ਤੇ ਜਾ ਕੇ ਰੁਕੀ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਗੱਡੀ ਪੂਰੀ ਤਰ੍ਹਾਂ ਨੁਕਸਾਨੀ ਗਈ। ਬੱਸ ਵਿੱਚ ਸਵਾਰ ਸਫ਼ਰ ਕਰ ਰਹੀਆਂ ਸਵਾਰੀਆਂ ਨੇ ਦੱਸਿਆ ਕਿ ਗੱਡੀ ਵਾਲੇ ਨੂੰ ਲੱਗਦਾ ਨੀਂਦ ਆ ਗਈ, ਜੋ ਗਲਤ ਸਾਈਡ ਤੋਂ ਆ ਕੇ ਬੱਸ ਅੱਗੇ ਆ ਗਈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸਵਾਰੀਆਂ ਨੂੰ ਸੱਟਾਂ ਲੱਗੀਆਂ ਹਨ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਭੇਜਿਆ ਜਾ ਰਿਹਾ ਹੈ ਅਤੇ ਜਾਂਚ ਕੀਤੀ ਜਾ ਰਹੀ ਹੈ ਕਿ ਗਲਤੀ ਕਿਸ ਦੀ ਸੀ। ਬਲੈਰੋ ਅਤੇ ਬੱਸ ਦੀ ਹੋਈ ਟੱਕਰ। ਟੱਕਰ ਇੰਨੀ ਜ਼ਬਰਦਸਤ ਸੀ ਕਿ ਬੱਸ ਟੱਕਰ ਲੱਗਣ ਨਾਲ ਦੂਜੀ ਸਾਈਡ ਤੇ ਚਲੀ ਗਈ। ਦੇਖੋ ਲਾਈਵ ਤਸਵੀਰਾਂ News Punjab ਤੇ।
ਸਰ, ਇਹ ਤੋਂ ਫਤਿਹਗੜ੍ਹ, ਬਟਾਲੇ ਨੂੰ ਬੱਸ ਆਉਣ ਡਈ ਆ ਫਤਿਹਗੜ੍ਹ ਚੂੜੀਆਂ ਨੂੰ ਜਾਣ ਨੂੰ, ਤੇ ਇਹ ਤੋਂ ਬਲੈਰੋ ਆਈ ਆ ਅੰਮ੍ਰਿਤਸਰ ਵਾਲੇ ਬੰਨੇ, ਉਹਦੀ ਝੋਕ ਲੱਗ ਗਈ ਆ। ਬਲੈਰੋ ਫੁੱਟਬਾਲ ਤੋਂ ਦੂਜੇ ਬੰਨੇ ਗਈ, ਬੱਸ ਉਦੋਂ ਆਣ ਕੇ ਵੱਜੀ ਆ।
ਬੱਸ ਕਿੱਥੋਂ ਆਂਡੀ ਜੀ, ਕਿੱਦਾਂ ਕਰੋ?
ਹਾਂਜੀ।
ਬੱਸ ਸਟੈਂਡ ਵੱਲੋਂ ਆਂਡੀ?
ਬੱਸ ਸਟੈਂਡ ਵੱਲ ਫਤਿਹਗੜ੍ਹ ਚੂੜੀਆਂ ਜਾਣੀ ਆ।
ਕਿੱਦਾਂ ਉਹ ਝੋਕ ਲੱਗੀ ਕੀ ਹੋਇਆ?
ਬੱਸ ਇਹਦੇ ਝੋਕ ਲੱਗੀ ਬਲੈਰੋ ਵਾਲੇ, ਫੁੱਟਬਾਲ ਦੇ ਉੱਤੇ ਲੰਘਾਤੀ ਇਹਨੇ।
ਕਿਹਦੀ ਗਲਤੀ ਲੱਗਦੀ ਇਹ ਡਰਾਈਵਰ?
ਇਹਦੀ ਬਲੈਰੋ ਵਾਲੇ ਦਾ ਕਸੂਰ ਹੈ ਸਾਰਾ, ਗਲਤੀ ਬਲੈਰੋ ਦੀ ਹੈ।
ਤੁਸੀਂ ਕਿੱਥੇ ਬੈਠੇ ਵਿੱਚ ਸਵਾਰੀ?
ਅਸੀਂ ਮਿੰਨੀ ਬੱਸ ਦੇ ਉੱਤੇ, ਅਸੀਂ ਫਤਿਹਗੜ੍ਹ ਚੂੜੀਆਂ ਨੂੰ ਜਾਣ ਡੇ।
ਕੀ ਨਾਮ?
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਲਖਵਿੰਦਰ ਕੌਰ।
ਕਿੱਥੋਂ ਆ ਰਹੇ, ਕਿੱਥੇ ਚੱਲੇ?
ਅਸੀਂ ਉੱਥੋਂ ਆਉਂਦੇ ਹਾਂ, ਬਟਾਲੇ ਆਉਂਦੇ ਹਾਂ, ਫਤਿਹਗੜ੍ਹ ਚੱਲੇ ਹਾਂ।
ਅੱਛਾ, ਕੀ ਹੋਇਆ ਦੱਸਿਆ ਜੀ?
ਤੇ ਬੱਸ ਦਾ ਐਕਸੀਡੈਂਟ ਹੋ ਗਿਆ, ਬਲੈਰੋ ਗੱਡੀ ਨਾਲ ਵੱਜ ਗਈ।
ਅੱਛਾ ਜੀ।
ਹਾਂਜੀ।
ਤੇ ਕਿੰਨੀਆਂ ਕੁ ਸਵਾਰੀਆਂ ਜ਼ਖਮੀ ਹੋਈਆਂ?
ਬੜੀਆਂ ਸਵਾਰੀਆਂ ਜ਼ਖਮੀ ਹੋਈਆਂ।
ਤੁਹਾਡੇ ਲੱਗੀ ਸੱਟ ਕਿਤੇ?
ਬੜੇ ਲੱਗੀ, ਦੋਨਾਂ ਗੋਡਿਆਂ ਨੂੰ ਲੱਗੀ ਹੈ।
ਤੇ ਕਸੂਰ ਕਿਹਦਾ ਸੀ, ਪਤਾ ਲੱਗਾ ਮਾੜਾ ਜਿਹਾ?
ਨਹੀਂ, ਮੈਨੂੰ ਨਹੀਂ ਜੇ ਪਤਾ, ਕਸੂਰ ਦਾ ਨਹੀਂ ਜੇ ਮੈਨੂੰ ਪਤਾ ਕਿਹਦੇ।
ਜਿਹੜਾ ਹਾਦਸਾ ਹੋਇਆ, ਕਿੱਥੇ ਹੋਇਆ ਤੇ ਕਿੱਦਾਂ ਹੋਇਆ ਪਤਾ ਲੱਗਾ?
ਇਹਦਾ ਖੁਸ਼ੀ ਵਾਟਿਕਾ ਦੇ ਲਾਗੇ ਨਾ ਸਾਡੇ ਮੁਨਸ਼ੀ ਨੇ ਇੱਕ ਫੋਨ ਆਇਆ, ਉਹਨਾਂ ਨੋਟ ਕਰਾਇਆ ਤਾਂ ਅਸੀਂ ਆਏ ਆ ਇੱਥੇ। ਤੇ ਬਲੈਰੋ ਜਿਹੜੀ ਆ ਅੰਮ੍ਰਿਤਸਰ ਰੋਡ ਤੋਂ ਆ ਰਹੀ ਸੀ ਤੇ ਬੱਸ ਜਿਹੜੀ ਬਟਾਲਿਓਂ ਆ ਰਹੀ ਹੈ, ਫਤਿਹਗੜ੍ਹ ਚੂੜੀਆਂ ਜਾਣੀ ਸੀ। ਤੇ ਇੱਥੇ ਬਲੈਰੋ ਦਾ ਪਤਾ ਨਹੀਂ ਕਿਹੜੇ ਹਿਸਾਬ ਨਾਲ ਕੀ ਹੋ ਗਿਆ ਇਹਨਾਂ ਨੂੰ, ਉਹ ਡਿਵਾਈਡਰ ਉਹ ਇੱਧਰ ਨੂੰ ਪਾਰ ਕਰ ਗਈ ਆ ਤੇ ਬੱਸ ਜਿਹੜੀ ਉਹਦੀ ਉਹ ਵੀ ਡਿਵਾਈਡਰ ਪਾਰ ਕਰਕੇ ਆ ਸਾਹਮਣੇ ਖੜੀ ਤੁਹਾਡੇ।
ਕਿੰਨੀਆਂ ਕੁ ਸਵਾਰੀਆਂ ਜ਼ਖਮੀ ਹੋਈਆਂ?
ਸਵਾਰੀਆਂ ਉਹ ਦੋ ਜਾਣੇ ਸੀ, ਇਸ ਵੇਲੇ ਉਹ ਨਿੱਜਰ ਹਸਪੀਟਲ ਦੇ ਆਂਦੇ, ਦੋਨੋਂ ਜਾਣੇ ਰੈਫਰ ਕਰਤੇ ਆ। ਤੇ ਬੱਸ 'ਚ ਮਾਮੂਲੀ ਲੱਗੀਆਂ ਨੇ, ਸੱਟਾਂ ਲੱਗੀਆਂ ਨੇ ਉਹਨਾਂ ਨੂੰ।
ਕਸੂਰ ਕਿਹਦਾ ਪਤਾ ਲੱਗਾ ਕਿ?
ਕਸੂਰ ਵੇਖਣ ਡਏ ਆ ਜੀ, ਵੇਖ ਕੇ ਬਾਕੀ ਹਾਦਸਾ ਤੁਹਾਡੇ ਸਾਹਮਣੇ ਆ, ਸਾਰੀ ਕਾਰਵਾਈ ਕਰ ਰਹੇ ਆ। ਹਾਂਜੀ।